ਚਵਰ ਛਤਰ ਤਖਤ ਦੇ ਮਾਲਕ, ਸਰਵਰੀ ਕਾਇਨਾਤ ਦੇ ਰਹਿਬਰ, ਵਾਲੀਏ ਕੁਲ ਆਲਮ, ਆਬੇ ਫਜ਼ਲ, ਦੋ ਜਹਾਨਾਂ ਦੇ ਵਾਲੀ, ਅੰਮ੍ਰਿਤ ਕੇ ਮੁਜੱਸਮੇ, ਗਿਆਨ ਕੇ ਸਾਗਰ, ਹਰ ਭਗਤ ਕੇ ਰਾਖੀ, ਦਇਆਲੂ ਕਿਰਪਾਲੂ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਾਹਿਬ ਜੀ ਦੀ ਪਾਵਨ ਮੁਕੱਦਸ ਗੋਦ ਅੰਦਰ ਸੁਭਾਇਮਾਨ ਇਕੱਤਰ ਹੋਈ ਗੁਰੂ ਰੂਪ ਗੁਰੂ ਪਿਆਰੇ ਸਤਸੰਗੀ ਜਨੋ, ਧੰਨਤਾ ਯੋਗ ਹੋ। ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜ ਕਰਕੇ ਸੰਧਿਆ ਦੇ ਇਹ ਦੀਵਾਨ ਰੋਜ਼ਾਨਾ ਦੀ ਤਰ੍ਹਾਂ ਸਜਾ ਕਰਕੇ ਹਰੀ ਜਸ ਕਰਦਿਆਂ ਸੋਦਰ ਬਾਣੀ ਉਪਰੰਤ ਗੁਰੂ ਸਵਾਰਿਆਂ ਦੀ ਰਸਨਾ ਤੋਂ ਆਰਤੀ ਕੀਰਤਨ, ਗੁਰ ਸ਼ਬਦ ਕੀਰਤਨ, ਗੁਰੂ ਸਵਾਰਿਆਂ ਦੀ ਰਸਨਾ ਰਾਹੀਂ ਕੀਤੀ ਹੋਈ ਵਡਿਆਈ ਨੂੰ ਸੁਣ ਕਰਕੇ ਸਰਬੱਤ ਹੀ ਗੁਰ ਹਜ਼ੂਰੀ ਵਿੱਚ ਬੈਠ ਕਰਕੇ ਲਾਈਵ ਤੇ ਮਾਧਿਅਮ ਰਾਹੀਂ ਘਰਾਂ ਵਿੱਚ ਬੈਠ ਕਰਕੇ ਸੁਣ ਰਹੇ ਹੋ, ਸਰਬੱਤ ਹੀ ਧੰਨਤਾ ਯੋਗ ਹੋ। ਸਮੁੱਚੇ ਹੀ ਜੀਵਨ ਨੂੰ ਸਫਲ ਕਰਨ ਦਾ ਸਫਲ ਯਤਨ ਪਏ ਕਰ ਰਹੇ ਹੋ। ਗੁਰਦੇਵ ਰਹਿਮਤ ਕਰੇ, ਗਾਏ ਸਮੇਂ ਬੋਲ ਹਿਰਦਿਆਂ ਵਿੱਚ ਵਸ ਜਾਣ। ਸਾਹਿਬ ਸਭਨਾਂ ਨੂੰ ਦਰ ਕਰਦੀ ਪ੍ਰੀਤ ਗੁਰਸਿੱਖੀ ਜੀਵਨ ਬਖਸ਼ ਕੇ ਨਿਵਾਜ ਦੇਵੇ, ਸਾਹਿਬ ਅੱਗੇ ਅਰਦਾਸ। ਆਓ ਜਿੱਥੇ ਗੁਰ ਸੰਗਤ ਵਿੱਚ ਬੈਠ ਕੇ ਹਰੀ ਜਸ ਕੀਰਤਨ ਪਏ ਸਰਵਣ ਕਰ ਰਹੇ ਸੀ, ਸਮਾਂ ਚੱਲ ਰਹੀ ਲੜੀਵਾਰ ਭਗਤ ਕਬੀਰ ਜੀ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ ਪਿਛਲੇ ਕੁਝ ਦਿਨਾਂ ਤੋਂ ਆਰੰਭੇ ਹੋਏ ਹਨ। ਕੱਲ੍ਹ ਰੋਜ਼ ਤੱਕ ਕੁੱਲ ਬੱਤੀ ਸ਼ਲੋਕ, ਬੱਤੀ ਸ਼ਲੋਕ ਵਿਚਾਰੇ ਹਨ। ਤੇਤੀ ਨੰਬਰ ਸ਼ਲੋਕ ਹੈ ਪਾਵਨ ਅੰਗ ਤੇਰਾਂ ਸੌ ਛਿਆਹਠ ਦੇ ਉੱਪਰ ਇਹ ਰੱਬੀ ਬੋਲ ਸੁਭਾਇਮਾਨ ਹਨ। ਕਬੀਰ ਕਸਉਟੀ ਰਾਮ ਕੀ ਝੂਠਾ ਟਿਕੈ ਨ ਕੋਈ, ਰਾਮ ਕਸਉਟੀ ਸੋ ਸਹੈ ਜੋ ਮਰ ਜੀਵਾ ਹੋਏ। ਆਓ ਇਹਨਾਂ ਰੱਬੀ ਵਚਨਾਂ ਨੂੰ ਵਿਚਾਰੀਏ। ਪਾਵਨ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰਦੇ ਹੋਏ ਗੁਰਫਤਿਹ ਪ੍ਰਵਾਨ ਕਰੋ, ਬਖਸ਼ੋ ਅਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਇੱਕ ਵਚਨ ਉਪਦੇਸ਼ ਗੁਰੂ ਦਾ ਵਿਚਾਰੀਏ। ਸਾਹਿਬ ਜੀ ਦੇ ਵਿੱਚ ਜ਼ਿਕਰ ਕਰਦੇ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ।
ਗੁਰ ਸੰਗਤ ਵਿੱਚ ਬੈਠੇ ਹੋਏ ਜਿਤਨੇ ਵੀ ਸਰੀਰ ਨੇ, ਗੁਰਦੇਵ ਦੀ ਪਾਵਨ ਬਾਣੀ ਨੇ ਕਿਹਾ, ਮਨ ਬਿਰਤੀ ਇਕਾਗਰ ਕਰਕੇ ਸੁਚੇਤ ਹੋ ਕੇ ਗੁਰ ਕੀਰਤੀ ਕਰਨ, ਸਿਫਤ ਸਲਾਹ ਉਹਦੇ ਸੋਹਿਲੇ ਜਿਹੜੇ ਨੇ ਉਹ ਸੁਚੇਤ ਹੋ ਕੇ ਕਰਨ, ਮਨ ਜਾਗਿਆ ਹੋਵੇ। ਇਸ ਕਰਕੇ ਜੋ ਵੀ ਕਾਰਜ ਗੁਰ ਸੰਗਤ ਵਿੱਚ ਹੋ ਕੇ ਬੈਠ ਕੇ ਕਰੀਏ ਤਾਂ ਉਹ ਸੁਚੇਤ ਮਨ ਨਾਲ, ਪ੍ਰੇਮ ਨਾਲ, ਪਿਆਰ ਨਾਲ ਹੋਵੇ। ਕੋਈ ਵੀ ਕਾਰਜ ਹੈ ਦੁਨੀਆਦਾਰੀ ਦਾ, ਸੰਸਾਰ ਵਿੱਚ ਵਿਚਰਦੇ ਸਮੇਂ ਉਹਦੇ ਵਿੱਚ ਜੇ ਪ੍ਰੇਮ ਹੋਵੇਗਾ, ਉਹਦੀ ਦਿੱਖ ਵੱਖਰੀ ਹੋਇਆ ਕਰਦੀ ਹੈ, ਉਸ ਕਾਰਜ ਦੀ ਰੂਪ ਰੇਖਾ ਕੁਝ ਵੱਖਰੀ ਹੁੰਦੀ ਹੈ ਜਦੋਂ ਉਹ ਪ੍ਰੇਮ ਵਿੱਚ ਬਹਿ ਕੇ ਕੀਤਾ ਹੋਵੇ। ਤੇ ਜਦੋਂ ਗੁਰੂ ਸੰਗਤ ਦੀ ਗੱਲ ਕਰਦੇ ਆ, ਸੰਗਤ ਵਿੱਚ ਆਉਣਾ ਬੈਠਣਾ, ਇਹ ਜੇ ਸਾਡਾ ਪ੍ਰੇਮ ਬਣ ਜਾਵੇ ਤਾਂ ਇੱਕ ਵੱਖਰੀ ਰੂਪ ਰੇਖਾ ਸਾਡੇ ਸਰੀਰ ਦੀ, ਸਾਡੇ ਮਨ ਦੀ ਹੋਵੇਗੀ। ਪਰ ਜੇ ਉਹਦੇ ਵਿੱਚੋਂ ਪ੍ਰੇਮ ਮਾਈਨਸ ਹੋ ਜਾਵੇ, ਕੁਝ ਹੋਰ ਹੁੰਦਾ ਆ। ਕਲਾਸ ਵਿੱਚ ਬੈਠਣ ਵਾਲੇ ਸਟੂਡੈਂਟ ਸਾਰੇ ਇੱਕੋ ਏਜ ਦੇ ਹੋ ਸਕਦੇ ਨੇ, ਸਰੀਰ ਦੀ ਦਿੱਖ ਇੱਕੋ ਹੋ ਸਕਦੀ ਹੈ, ਪਰ ਜ਼ਰੂਰੀ ਨਹੀਂ ਹੈ ਅੱਵਲ ਦਰਜੇ 'ਤੇ ਸਾਰੇ ਪਹੁੰਚਦੇ ਨੇ। ਉਹਨਾਂ ਨੂੰ ਜੇ ਵਿਚਾਰੀਏ ਤਾਂ ਉਹਨਾਂ ਵਿੱਚੋਂ ਵਿਰਲੇ ਨੇ ਜਿਹੜੇ ਅੱਵਲ ਦਰਜੇ 'ਤੇ ਪਹੁੰਚਦੇ ਨੇ। ਇਸ ਕਰਕੇ ਸੁਚੇਤ ਹੋ ਕੇ ਸ਼ਰਵਣ ਕਰਨ ਦੀ ਗੱਲ ਗੁਰਬਾਣੀ ਕੀਤੀ। ਅੱਜ ਦੇ ਜਿਹੜੇ ਰੱਬੀ ਬੋਲਾਂ ਵਿੱਚ ਸਾਹਿਬ ਨੇ ਦੋ ਜ਼ਿਕਰ ਐਸੇ ਕੀਤੇ, ਇੱਕ ਮਰ ਜੀਵਾ ਹੋਏ ਤੇ ਪਹਿਲੇ ਨੰਬਰ ਤੇ ਰਾਮ ਕਸੌਟੀ ਦੀ ਗੱਲ ਕੀਤੀ ਹੈ, ਜਿਹਨੂੰ ਸਿੱਧੇ ਸ਼ਬਦਾਂ ਵਿੱਚ ਆਪਾਂ ਕਸਵੱਟੀ ਕਹਿੰਦੇ ਹਾਂ। ਕਸਵੱਟੀ ਜਾਂ ਕਸੌਟੀ ਇੱਕੋ ਹੀ ਸ਼ਬਦ ਨੇ, ਉਹਦੇ ਤੋਂ ਭਾਵ ਕੀ ਹੈ? ਸੁਨਿਆਰ ਜਿਹੜਾ ਹੈ ਨਾ, ਉਹਦੇ ਕੋਲ ਇੱਕ ਛੋਟਾ ਪੱਥਰ ਰੂਪ ਦੇ ਵਿੱਚ ਕੋਈ ਔਜ਼ਾਰ ਹੋਇਆ ਕਰਦਾ ਤੇ ਉਹਨੂੰ ਉਹ ਆਪਣੀ ਕਸਵੱਟੀ ਕਹਿੰਦਾ ਹੈ। ਉਹ ਜਦੋਂ ਹੀਰੇ ਦੀ ਡਲ ਜਿਹੜੀ ਹੈ ਸੋਨੇ ਦੀ ਨਾ ਪਰਖ ਕਰਦਾ ਆ, ਉਹ ਆਪਣੀ ਕਸਵੱਟੀ ਦੇ ਹੇਠ ਦੀ ਉਹਨੂੰ ਕੱਢਦਾ ਹੈ, ਭਾਵ ਉਹਦੀ ਪਰਖ ਜਿਹੜੀ ਕਸਵੱਟੀ ਦੇ ਨਾਲ ਕਰਦਾ ਹੈ। ਹਾਂ, ਜੇ ਉਹ ਸੋਨਾ ਸ਼ੁੱਧ ਹੈ ਤਾਂ ਜਿੰਨਾ ਕੁ ਸ਼ੁੱਧ ਹੈ ਉਹਦੇ ਮੁਤਾਬਕ ਉਹਦਾ ਧਨ ਉਹ ਅਦਾ ਕਰਦਾ ਜਿਹੜਾ ਉਹਨੂੰ ਵੇਚਣ ਦੇ ਲਈ ਆਇਆ। ਤੇ ਜੇ ਉਹ ਸ਼ੁੱਧ ਸੋਨਾ ਨਾ ਹੋਵੇ, ਜੇ ਉਹਦੀ ਕਸਵੱਟੀ ਦੇ ਉੱਤੇ ਉਹ ਪੂਰਾ ਖਰਾ ਨਾ ਉਤਰਿਆ ਹੋਵੇ, ਤਾਂ ਉਹ ਜਿੰਨਾ ਜਿਵੇਂ ਮਿਲਾਵਟ ਵਾਲਾ ਹੈ ਗੋਲਡ ਤੇ ਇੱਕ ਹੈ ਸ਼ੁੱਧ ਚੌਵੀ ਕੈਰਟ ਦਾ ਗੋਲਡ, ਹੁਣ ਹੈ ਵੱਖ-ਵੱਖ। ਹੁਣ ਜਿੰਨਾ ਕੁ ਉਹਦੇ ਵਿੱਚ ਗੋਲਡ ਹੈ ਓਨਾ ਕੁ ਧਨ ਮਿਲੇਗਾ, ਮਿਲਾਵਟ ਜਿਹੜੀ ਵਿੱਚ ਹੈਗੀ ਹੈ ਉਹ ਮਿਲਾਵਟ ਦਾ ਕੋਈ ਧਨ ਨਹੀਂ ਮਿਲੇਗਾ। ਇੱਕ ਮੈਂ ਸਾਖੀ ਪੜ੍ਹ ਰਿਹਾ ਸੀ ਵੀ ਇੱਕ ਫਕੀਰ ਜਿਹੜਾ ਇੱਕ ਬੰਦਾ ਘਰ ਦੀਆਂ ਮਜਬੂਰੀਆਂ ਤੋਂ ਤੰਗ ਆ ਕੇ ਇੱਕ ਬਣੀ ਹੋਈ ਜਿਹੜੀ ਮੂਰਤੀ ਹੈ, ਜਿਹੜੀ ਮੂਰਤੀ ਹੈ ਹੈ ਭਗਵਾਨ ਦੀ, ਤੇ ਉਹਨੂੰ ਸੁਨਹਿਰੀ ਜਿਹੜਾ ਹੈ ਜਿਵੇਂ ਗੋਲਡ ਦਾ ਰੰਗ ਕਹਿ ਲਈਏ, ਉਹਨੂੰ ਸੁਨਹਿਰੀ ਜਿਹੜਾ ਰੰਗ ਚੜ੍ਹਿਆ ਹੋਇਆ, ਪਰਤ ਚੜ੍ਹੀ ਹੋਈ ਹੈ, ਉਹਨੂੰ ਇੰਜ ਲੱਗਦਾ ਵੀ ਇਹ ਗੋਲਡ ਦੀ ਹੈ, ਸੋਨੇ ਦੀ ਹੈ। ਉਹਨੂੰ ਵੇਚਣ ਦੇ ਲਈ ਸੁਨਿਆਰੇ ਦੇ ਕੋਲ ਪਹੁੰਚਦਾ ਹੈ, ਸੁਨਿਆਰੇ ਦੇ ਅੱਗੇ ਰੱਖ ਦਿੰਦਾ ਹੈ।
ਵੀ ਇਹ ਮੈਂ ਵੇਚਣ ਦੇ ਲਈ ਆਇਆ ਹਾਂ। ਹੁਣ ਸੁਨਿਆਰਾ ਤਾਂ ਉਹਨੂੰ ਉਦੋਂ ਹੀ ਲਵੇਗਾ ਨਾ, ਉਹਦੀ ਪਹਿਲਾਂ ਪਰਖ ਕਰੇਗਾ ਵੀ ਕਿੰਨਾ ਕੁ ਇਹ ਗੋਲਡ ਹੈ, ਉਹ ਸਾਰਾ ਪਰਖੇਗਾ ਉਹਨੂੰ ਪਹਿਲਾਂ। ਉਹਨੇ ਆਪਣਾ ਔਜ਼ਾਰ ਚੱਕਿਆ, ਉਹ ਪਰਖਣ ਲੱਗਿਆ ਤੇ ਉਹ ਅੱਗਿਓਂ ਵੇਚਣ ਵਾਲਾ ਜਿਹੜਾ ਆਇਆ, ਉਹਨੇ ਕਿਹਾ ਵੀ ਤੂੰ ਭਗਵਾਨ ਨੂੰ ਪਰਖੇਗਾ ਹੁਣ। ਉਹਨੇ ਇੰਨੀ ਗੱਲ ਕਹੀ ਵੀ ਇਹ ਮੇਰਾ ਭਗਵਾਨ ਹੈ। ਤੇ ਅੱਗਿਓਂ ਸੁਨਿਆਰਾ ਵੀ ਸੂਝਵਾਨ ਸੀ, ਉਹਨੇ ਕਿਹਾ ਤੂੰ ਫਿਰ ਭਗਵਾਨ ਨੂੰ ਵੇਚਣ ਕਿਉਂ ਆਇਆ ਹੈ? ਵੀ ਜੇ ਤੈਨੂੰ ਲੱਗਦਾ ਵੀ ਇਹ ਮੇਰਾ ਭਗਵਾਨ, ਫਿਰ ਤੂੰ ਵੇਚਣ ਕਿਉਂ ਆਇਆ ਆ? ਹੁਣ ਮੈਂ ਤਾਂ ਉਹਦੇ ਲਵਾਂ, ਪਹਿਲਾਂ ਇਹਦੀ ਪਰਖ ਕਰਾਂਗਾ। ਤੇ ਜਦੋਂ ਪਰਖ ਕੀਤੀ ਗਈ, ਸਿਰਫ ਤੇ ਸਿਰਫ ਇੱਕ ਸੁਨਹਿਰੀ ਪਰਤ ਹੈ, ਗੋਲਡ ਉਹਦੇ ਵਿੱਚ ਬਿਲਕੁਲ ਰਾਈ ਮਾਤਰ ਵੀ ਨਹੀਂ ਹੈ। ਉਹਨੇ ਕਿਹਾ ਵੀ ਭਲਿਆ ਮੈਂ ਇਹ ਤੇਰੀ ਮੂਰਤੀ ਨਹੀਂ ਲਵਾਂਗਾ, ਕਿਉਂਕਿ ਇਹਦੇ ਤੇ ਗੋਲਡ ਤਾਂ ਹੈ ਨਹੀਂ। ਵੀ ਜਿਹੜਾ ਮੈਂ ਵਪਾਰੀ ਹਾਂ, ਮੈਂ ਤਾਂ ਉਸੇ ਚੀਜ਼ ਦੀ ਪਰਖ ਕਰਕੇ ਲਵਾਂਗਾ ਨਾ, ਜੇ ਇਹਦੇ ਤੇ ਹੋਵੇਗਾ ਤਾਂ ਮੈਂ ਖਰੀਦ ਲਵਾਂਗਾ, ਜੇ ਹੋਵੇਗਾ ਤਾਂ ਖਰੀਦ ਲਵਾਂਗਾ, ਤਾਂ ਜੇ ਨਹੀਂ ਤਾਂ ਫਿਰ ਮੈਂ ਖਰੀਦਾਂਗਾ ਨਹੀਂ। ਜਦੋਂ ਪਰਖ ਕੀਤੀ ਗਈ, ਸਿਰਫ ਤੇ ਸਿਰਫ ਇੱਕ ਪਰਤ ਹੈ, ਇੱਕ ਜਿਹੜੀ ਲੇਅਰ ਚੜ੍ਹੀ ਹੋਈ, ਬਸ ਉਹਦੇ ਤੋਂ ਬਿਨਾਂ ਕੁਝ ਵੀ, ਉਹਨੇ ਉੱਦਾਂ ਹੀ ਵਾਪਸ ਮੋੜ ਦਿੱਤਾ, ਮੈਂ ਨਹੀਂ ਤੇਰੀ ਮੂਰਤੀ ਖਰੀਦ ਸਕਦਾ। ਕਹਿਣ ਤੋਂ ਭਰਾ ਭਾਵ ਜਿਹੜਾ ਹੈ, ਕਿਸੇ ਵੀ ਪੱਖ ਤੋਂ ਕੋਈ ਵੀ ਸੰਸਾਰ ਵਿੱਚ ਪਦਾਰਥ ਹੈ, ਉਹਦੇ ਵਿੱਚ ਕਿੰਨੀ ਕੁ ਸ਼ੁੱਧਤਾ ਆ, ਉਹ ਪਰਖ ਕੇ ਉਹ ਸ਼ੁੱਧਤਾ ਦਾ ਮੁੱਲ ਪੈਂਦਾ ਆ। ਇਹ ਨਹੀਂ ਜੇ ਉਹਦੇ ਵਿੱਚ ਸ਼ੁੱਧਤਾ ਨਹੀਂ ਹੈ, ਉਹਦੇ ਵਿੱਚ ਉਹ ਧਾਤ ਨਹੀਂ ਹੈ, ਉਹ ਕੋਈ ਉਹਦਾ ਮੁੱਲ ਨਹੀਂ ਪਵੇਗਾ। ਹੁਣ ਇੱਕ ਪਰਖ ਇਹ ਜਿਹੜੀ ਸਾਡੇ ਤੇ ਗੁਰੂ ਸਾਡੀ ਕਰਦਾ ਹੈ, ਸਾਡੇ ਵਿੱਚ ਤੇ ਗੁਰੂ ਸਾਡੀ ਪਰਖ ਕਰਦਾ ਹੈ, ਉਹ ਕਿਹੜੀ ਪਰਖ ਹੈ ਜਿਹਦੀ ਗੱਲ ਅੱਜ ਦੇ ਸ਼ਬਦ ਸ਼ਲੋਕ ਵਿੱਚ ਭਗਤ ਕਬੀਰ ਜੀ ਨੇ ਕੀਤੀ ਹੈ। ਕਬੀਰ ਜੀ ਨੇ ਇਹ ਜ਼ਿਕਰ ਕੀਤਾ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਹੁਣ ਰਮੇ ਹੋਏ ਰਮਈਏ ਦੀ ਕਸਵੱਟੀ, ਇਹਨੂੰ ਗੁਰੂ ਦੀ ਕਸਵੱਟੀ ਕਹਿ ਲਈਏ। ਹੁਣ ਗੁਰੂ ਪਰਖ ਕਰਦਾ ਹੈ, ਗੁਰੂ ਦੀ ਕਸਵੱਟੀ ਦੇ ਹੇਠ ਦੀ ਜਿਨ੍ਹਾਂ ਦੇ ਜੀਵਨ ਨਿਕਲੇ, ਪਰਖੇ ਗਏ ਤੇ ਉਹ ਉਸ ਕਸਵੱਟੀ ਦੇ ਖਰੇ ਉਤਰੇ, ਪੂਰੇ ਉਤਰੇ, ਉਹ ਇੱਕ ਦਿਨ ਪ੍ਰਵਾਨ ਹੋ ਗਏ। ਗੁਰੂ ਨਾਨਕ ਦੇ ਘਰ ਗੁਰੂ ਅੰਗ ਬਣ ਕੇ ਗੁਰੂ ਅੰਗਦ ਪ੍ਰਵਾਨ ਹੋਏ, ਭਾਈ ਲਹਿਣਾ ਦੇ ਰੂਪ ਦੇ ਵਿੱਚ ਆਏ ਨੇ। ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਦੇ ਘਰ ਪਹੁੰਚਦੇ ਨੇ, ਗੁਰੂ ਨਾਨਕ ਦੇ ਦਰ ਘਰ ਦੀ ਸੇਵਾ ਨਿਭਾਉਂਦੇ ਨੇ। ਜਦੋਂ ਬਾਬਾ ਕੋਈ ਉਪਦੇਸ਼ ਕਰਦਾ, ਸੱਤ ਕਰਕੇ ਉਹਨਾਂ ਬਚਨਾਂ ਨੂੰ ਮੰਨਦਾ। ਈਵਨ ਸਾਖੀ ਵਿੱਚ ਇਹ ਵੀ ਆਉਂਦਾ ਕਿ ਮੁਰਦੇ ਨੂੰ ਖਾਣ ਦਾ ਜ਼ਿਕਰ ਵੀ ਆਇਆ ਵੀ ਇਸ ਮੁਰਦੇ ਨੂੰ ਖਾ, ਤੇ ਭਾਈ ਲਹਿਣਾ ਜੀ ਕਹਿੰਦੇ ਨੇ ਬਾਬਾ ਇਹ ਦੱਸ ਸ਼ੁਰੂ ਕਿੱਥੋਂ ਕਰਾਂ? ਭਾਵਾਂ ਉਹ ਸਾਖੀ ਹੋਵੇ ਚਿੱਕੜ ਦੇ ਵਿੱਚੋਂ ਉਹ ਜਿਹੜਾ ਭਾਂਡਾ ਬਰਤਨ ਬਾਹਰ ਕੱਢਣ ਦੀ ਹੋਵੇ, ਗੁਰੂ ਪੁੱਤਰਾਂ ਨੇ ਕਹਿ ਦਿੱਤਾ ਨਵਾਂ ਲਿਆਵਾਂਗੇ, ਬਸਤਰ ਗੰਦੇ ਹੋ ਜਾਣਗੇ, ਪਰ ਭਾਈ ਲਹਿਣਾ ਜੀ ਨੇ ਇੱਦਾਂ ਦੀ ਹਾਜ਼ਰ ਜਵਾਬੀ ਸਵਾਲ ਜਵਾਬ ਕੋਈ ਨਹੀਂ ਜੇ ਕੀਤਾ ਜਿਹੜਾ ਉਹਨੂੰ ਬਾਹਰ ਕੱਢਣ ਦਾ ਯਤਨ ਕੀਤਾ। ਇੱਦਾਂ ਦੀਆਂ ਬੇਅੰਤ ਸਾਖੀਆਂ ਨੇ। ਕਾਰਨ ਇਹੀ ਹੈ।
ਵੀ ਭਾਈ ਲਹਿਣਾ ਗੁਰੂ ਨਾਨਕ ਦੇ ਘਰ ਪ੍ਰਵਾਨ ਕਦੋਂ ਹੋਇਆ? ਜਦੋਂ ਕਸਵੱਟੀ ਤੇ ਪੂਰਾ ਪਰਖ ਕੇ ਉਹ ਪੂਰਾ ਉਤਰਦਾ ਆ। ਇੱਕ ਦਿਨ ਉਹ ਆਇਆ, ਭਾਈ ਲਹਿਣੇ ਤੋਂ ਗੁਰੂ ਅੰਗ, ਗੁਰੂ ਅੰਗ ਤੋਂ ਗੁਰੂ ਅੰਗਦ ਥਾਪ ਦਿੱਤੇ ਗਏ। ਹੁਣ ਕੈਸੇ ਕਿਤਨੇ ਐਦਾਂ ਦੇ ਜੀਵਨ ਨੇ ਜਿਨ੍ਹਾਂ ਦੀ ਆਪਾਂ ਪਰਖ ਕਰੀ ਕੀਤੀ ਇਤਿਹਾਸ ਨੇ, ਤੇ ਇਤਿਹਾਸ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ। ਭਾਵਾਂ ਭਾਈ ਡੱਲੇ ਦਾ ਜ਼ਿਕਰ ਹੈ, ਇੱਕ ਨਹੀਂ ਬੇਅੰਤ ਸਿੱਖਾਂ ਦਾ ਜ਼ਿਕਰ ਗੁਰ ਇਤਿਹਾਸ ਦੇ ਵਿੱਚ ਆਉਂਦਾ ਆ। ਇੱਕ ਸਾਖੀ ਦੀ ਮੈਂ ਸਾਂਝ ਪਾਵਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਨੰਦਪੁਰ ਦੀ ਧਰਤੀ ਦੇ ਉੱਤੇ ਹੈ ਵਿਚਰਦੇ ਪਏ ਨੇ, ਤੇ ਉਸ ਵਕਤ ਸਿੱਖਾਂ ਆ ਕੇ ਗੁਰੂ ਅੰਗਦ ਸਾਹਿਬ ਜੀ ਨੂੰ ਇੱਕ ਬੇ ਗੁਰੂ ਮਾਫ ਕਰਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਇੱਕ ਬੇਨਤੀ ਆ ਕੇ ਸਿੱਖਾਂ ਨੇ ਕੀਤੀ ਹੈ ਔਰ ਇਹ ਕਿਹਾ ਵੀ ਹੁਕਮਰਾਨਾਂ ਦੇ ਵੱਲੋਂ, ਜਿਹਦਾ ਨਾਮ ਕੇਸਰੀ ਚੰਦ ਕਰਕੇ ਵੀ ਆਇਆ, ਇਹ ਹੁਕਮਰਾਨਾਂ ਦੇ ਵੱਲੋਂ ਇੱਕ ਮਸਤ ਹੋਇਆ ਨਸ਼ੇ ਦੇ ਵਿੱਚ ਹਾਥੀ ਜਿਹੜਾ ਆ ਉਹ ਅਨੰਦਪੁਰ ਦੇ ਕਿਲ੍ਹੇ ਦੇ ਵੱਲ ਨੂੰ ਭੇਜਿਆ ਗਿਆ ਆ, ਤੇ ਉਹ ਜਿਹੜਾ ਹੈ ਤਬਾਹੀ ਮਚਾਉਂਦਾ ਆ ਰਿਹਾ, ਸ਼ਰਾਬ ਵਿੱਚ ਧੂਤ ਹੋਇਆ, ਨਸ਼ੇ ਦੇ ਵਿੱਚ ਉਹ ਪਿਆ ਹੋਇਆ ਸ਼ਰਾਬ ਦਾ ਆਦੀ ਹਾਥੀ ਕੇਸਰੀ ਚੰਦ ਵਰਗੇ ਹੁਕਮਰਾਨਾਂ ਨੇ ਅਨੰਦਪੁਰ ਦੇ ਕਿਲ੍ਹੇ ਵੱਲ ਨੂੰ ਤੋਰਿਆ ਆ। ਜਦੋਂ ਐਨੇ ਕੁ ਬਚਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੰਨੀ ਪੈਂਦੇ ਐ ਤਾਂ ਸਤਿਗੁਰੂ ਉਸ ਵਕਤ ਕਿਹਾ ਵੀ ਜੇ ਉਹਨਾਂ ਨੇ ਮਸਤ ਹਾਥੀ ਭੇਜਿਆ ਆ, ਸਾਡੇ ਕੋਲ ਵੀ ਇੱਕ ਸਿੱਖ ਹੈ। ਉਦੋਂ ਦੁਨੀ ਚੰਦ ਦਾ ਜ਼ਿਕਰ ਆਉਂਦਾ। ਜਦੋਂ ਦੁਨੀ ਚੰਦ ਦੇ ਕੰਨੀ ਇਹ ਬੋਲ ਪੈਂਦੇ ਨੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੈਨੂੰ ਭੇਜਣ ਦਾ ਜ਼ਿਕਰ ਕਰਦੇ ਪਏ ਨੇ, ਤੇ ਉਸ ਵਕਤ ਕਸਵੱਟੀ ਤੇ ਦੁਨੀ ਚੰਦ ਖਰਾ ਨਹੀਂ ਜੇ ਉਤਰਿਆ, ਖਰਾ ਨਹੀਂ ਜੇ ਉਤਰਿਆ। ਹੁਣ ਇਹ ਖਰਾ ਉਹ ਤਾਂ ਨਹੀਂ ਉਤਰਿਆ ਕਿਉਂਕਿ ਅੱਜ ਗੁਰੂ ਦੇ ਥਾਪੜੇ ਤੇ ਭਰੋਸਾ ਨਹੀਂ ਹੈ, ਗੁਰੂ ਤੇ ਦੇ ਵਿਸ਼ਵਾਸ ਗੁਰੂ ਤੇ ਵਿਸ਼ਵਾਸ ਨਹੀਂ ਰਿਹਾ, ਗੁਰੂ ਤੇ ਭਰੋਸਾ ਨਹੀਂ ਰਿਹਾ ਦੁਨੀ ਚੰਦ ਨੂੰ। ਉਸ ਥਾਪੜੇ, ਉਸ ਬਖਸ਼ਿਸ਼ ਤੇ ਭਰੋਸਾ ਨਹੀਂ ਰਿਹਾ ਦੁਨੀ ਚੰਦ ਨੂੰ। ਇਹ ਰਾਤੋਂ ਰਾਤ ਕਿਲੇ ਦੀ ਕੰਧ ਟੱਪ ਕੇ ਬਾਹਰ ਨਿਕਲਿਆ, ਉਹਦੀ ਲੱਤ ਟੁੱਟਦੀ ਘਰ ਪਹੁੰਚਦਾ ਆ, ਉਹਦੀ ਅਖੀਰ ਮੌਤ ਹੁੰਦੀ ਹੈ। ਤੇ ਇਧਰੋਂ ਇਹ ਥਾਪੜਾ, ਜਦੋਂ ਇਹ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਥਾਪੜੇ ਤੇ ਭਰੋਸਾ ਜਿਹੜਾ ਉਹ ਬਚਿੱਤਰ ਸਿੰਘ ਨੂੰ ਸੀ, ਜਦੋਂ ਬਚਿੱਤਰ ਸਿੰਘ ਦੇ ਵੱਲ ਇਸ਼ਾਰਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੀਤਾ, ਬਚਿੱਤਰ ਸਿੰਘ ਨੂੰ ਥਾਪੜਾ ਦੇ ਕੇ ਉਹ ਉਸ ਮਸਤ ਹਾਥੀ ਦਾ ਮੁਕਾਬਲਾ ਕਰਨ ਦੇ ਲਈ ਭੇਜਦੇ ਨੇ। ਤੇ ਸੱਚ ਹੈ ਉਹ ਥਾਪੜੇ ਤੇ ਵਿਸ਼ਵਾਸ ਹੈ, ਭਰੋਸਾ ਜਿਹੜਾ ਵਿਸ਼ਵਾਸ ਭਰੋਸਾ ਬਾਬਾ ਬਚਿੱਤਰ ਸਿੰਘ ਦੇ ਜੀਵਨ ਵਿੱਚ ਹੈ। ਤੇ ਅਖੀਰ ਕੀ ਹੁੰਦਾ, ਜਾ ਕੇ ਮਸਤ ਹੋਏ ਹਾਥੀ ਦੇ ਮਸਤਕ ਦੇ ਉੱਤੇ, ਮੱਥੇ ਦੇ ਉੱਤੇ ਉਹ ਨਾਗਣੀ ਜਾ ਕੇ ਮਾਰਦਾ ਆ। ਤੇ ਸੱਚ ਹੈ ਉਹ ਜਿਹੜਾ ਹੈ ਮੱਥਾ ਫਟਦਾ, ਉਹ ਜਿਹੜਾ ਹਾਥੀ ਮਸਤ ਹੋ ਕੇ ਕਿਲੇ ਵੱਲ ਨੂੰ ਜਿਹੜਾ ਦੌੜਿਆ ਆ ਰਿਹਾ ਸੀ, ਉਹ ਜਿਹੜਾ ਹੈ ਉਸ ਵਕਤ ਯੂ ਟਰਨ ਲੈਂਦਾ, ਉਹ ਆਪਣਿਆਂ ਨੂੰ ਹੀ ਲਤਾੜ ਦਿੰਦਾ। ਜਿੰਨਾ ਭੇਜਿਆ ਉਹਨਾਂ ਦੇ ਉੱਤੇ ਹੀ ਜਾ ਕੇ ਉਹਨੇ ਧਾਵਾ ਬੋਲ ਦਿੱਤਾ। ਇਧਰੋਂ ਬਚਿੱਤਰ ਸਿੰਘ ਥਾਪੜੇ ਤੇ ਭਰੋਸਾ, ਉਧਰੋਂ ਦੁਨੀ ਚੰਦ ਜਿਹੜਾ ਹੈ ਗੁਰੂ ਨਾਨਕ ਦੇ ਘਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਥਾਪੜੇ ਭਰੋਸੇ ਦੇ ਉੱਤੇ ਕੋਈ ਭਰੋਸਾ ਨਹੀਂ ਹੈ, ਕੋਈ ਵਿਸ਼ਵਾਸ ਨਹੀਂ, ਰਾਤੋਂ ਰਾਤ ਕੰਧ ਟੱਪ ਜਾਂਦਾ ਆ। ਤੇ ਇਧਰੋਂ ਬਚਿੱਤਰ ਸਿੰਘ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਕਸਵੱਟੀ ਦੇ ਉੱਤੇ ਪਰਖਿਆ ਗਿਆ ਤੇ ਉਸ ਪਰਖ ਦੇ ਉੱਤੇ ਬਾਬਾ ਬਚਿੱਤਰ ਸਿੰਘ ਜੀ ਖਰੇ ਉਤਰਦੇ ਆ। ਇਹੀ ਹੈ ਨਾ, ਰਾਮ ਕਸੌਟੀ ਸੋ ਸਖੈ ਸਾਹਿਬ ਕੈ ਜੋ ਮਰ ਜੀਵਾ ਹੋਏ, ਜਿਹਨੇ ਆਪਣਾ ਆਪਾ ਵਾਰ ਦਿੱਤਾ ਹੋਵੇ ਗੁਰੂ ਤੋਂ, ਜਿਹਨੇ ਆਪਣਾ ਆਪਾ ਵਾਰ ਦਿੱਤਾ ਹੋਵੇ ਗੁਰੂ ਤੋਂ। ਇੱਕ ਨਹੀਂ, ਐਸੇ ਬੇਅੰਤ ਇਤਿਹਾਸ ਵਿੱਚ ਜੀਵਨ ਜਿਹੜੇ ਨੇ ਉਹਨਾਂ ਨੂੰ ਆਪਾਂ ਵਿਚਾਰੀਏ। ਭਾਈ ਮੰਝ ਜੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਕੋਲ ਆਏ ਤੇ ਸਤਿਗੁਰੂ ਨੂੰ ਆ ਕੇ ਬੇਨਤੀ ਕੀਤੀ ਗਈ ਵੀ ਪਾਤਸ਼ਾਹ ਮੈਨੂੰ ਸਿੱਖੀ ਚਾਹੀਦੀ ਹੈ, ਮੈਨੂੰ ਸਿੱਖ ਬਣਾ ਲਓ ਆਪਣਾ, ਮੈਨੂੰ ਸਿੱਖ ਬਣਾ ਲਓ ਆਪਣਾ। ਤੇ ਅੱਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਵੱਲੋਂ ਭਾਈ ਮੰਝ ਦੀ ਪਰਖ ਕੀਤੀ ਜਾਣੀ ਹੈ। ਰਾਮ ਕਸੌਟੀ ਸੋ ਸਕੈ ਜੋ ਮਰ ਜੀਵਾ ਹੋਏ। ਅੱਜ ਗੁਰੂ ਅਰਜਨ ਸਾਹਿਬ ਪਾਤਸ਼ਾਹ ਪਰਖ ਕਰਦੇ ਭਾਈ ਮੰਝ ਦੀ, ਭਾਈ ਮੰਝ ਨੂੰ ਕਹੇ ਸਿੱਖੀ ਉੱਤੇ ਸਿੱਖੀ ਨਹੀਂ ਜੇ ਟਿਕਦੀ। ਤੇ ਸੱਚ ਹੈ, ਗੁਰੂ ਦਾ ਥਾਪੜਾ ਬਖਸ਼ਿਸ਼ ਲੈ ਕੇ ਘਰ ਪਹੁੰਚਦਾ, ਉਹ ਸਾਰੀਆਂ ਕਬਰਾਂ, ਮਹਿਲ ਮਾੜੀਆਂ, ਉਹ ਸਭ ਕੁਝ ਜੋ ਘਰ ਦੇ ਵਿੱਚ ਹੈ, ਸਖੀ ਸਰਬਰੀਹਾਂ ਦਾ ਚੇਲਾ ਹੈ, ਉਹ ਸਭ ਕੁਝ ਜਿਹੜਾ ਹੈ ਤੋੜ ਦਿੰਦਾ ਹੈ, ਖਤਮ ਕਰ ਦਿੰਦਾ, ਤਹਿਸ ਨਹਿਸ ਕਰ ਦਿੰਦਾ। ਤੇ ਗੁਰੂ ਨਾਨਕ ਦੇ ਘਰ ਦੀ ਸਿੱਖੀ ਦੀ ਕਮਾਈ ਭਾਈ ਮੰਝ ਕਰਦਾ ਹੈ। ਹਾਲਾਂਕਿ ਸਕੇ ਸੰਬੰਧੀ ਕੀ, ਪਰਿਵਾਰ ਦੇ ਮੈਂਬਰ ਕੀ, ਇਲਾਕੇ ਨਗਰ ਦੇ ਮੈਂਬਰ ਸਾਰੇ ਆਂਢੀ ਗੁਆਂਢੀ ਭਾਈ ਮੰਝ ਦੇ ਵਿਰੋਧੀ ਬਣ ਗਏ। ਪਰ ਇੱਕ ਦਿਨ ਉਹ ਆਇਆ ਜਿੱਦਣ ਗੁਰੂ ਨਾਨਕ ਦੇ ਘਰ ਦੇ ਲੰਗਰਾਂ ਦੀਆਂ ਸੇਵਾਵਾਂ ਵਿੱਚ ਬਾਲਣ ਦੀ ਸੇਵਾ ਭਾਈ ਮੰਝ ਕਰਦਾ ਹੈ। ਇੱਕ ਦਿਨ ਉਹ ਆਇਆ ਜਿਸ ਦਿਨ ਉਹ ਖੂਹ ਵਿੱਚ ਡਿੱਗਦਾ ਹੈ ਤੇ ਭਰਿਆ ਹੋਇਆ ਆਪ ਪੂਰਾ ਪਾਣੀ ਦੇ ਨਾਲ ਗਿੱਲਾ ਹੋਇਆ, ਪਰ ਉਹ ਗੁਰੂ ਨਾਨਕ ਦੇ ਘਰ ਦੇ ਲੰਗਰਾਂ ਵਿੱਚ ਵਰਤਣ ਵਾਲੀਆਂ ਲੱਕੜਾਂ ਉਹ ਗਿੱਲੀਆਂ ਨਹੀਂ ਜੇ ਹੋਣ ਦਿੱਤੀਆਂ। ਜਦੋਂ ਸਤਿਗੁਰੂ ਨੂੰ ਇਸ ਵਾਰਤਾ ਦਾ ਪਤਾ ਲੱਗਦਾ ਹੈ, ਪਾਤਸ਼ਾਹ ਆਪ ਪਹੁੰਚਦੇ ਨੇ, ਉਹਨੂੰ ਖੂਹ ਵਿੱਚੋਂ ਬਾਹਰ ਕੱਢ ਕੇ ਗਲਵੱਕੜੀ ਦੇ ਵਿੱਚ ਲੈਂਦੇ ਨੇ। ਤੇ ਅੱਜ ਉਸ ਕਸਵੱਟੀ, ਉਸ ਪਰਖ ਦੇ ਉੱਤੇ ਭਾਈ ਮੰਝ ਖਰਾ ਉਤਰਦਾ ਆ। ਗਲਵੱਕੜੀ ਵਿੱਚ ਲੈ ਕੇ ਕਹਿੰਦੇ ਆ, ਮੰਝ ਗੁਰੂ ਕਾ ਬੋਹਿਥਾ, ਉਹ ਖਿਤਾਬ ਮਿਲਦਾ। ਇੱਕ ਨਹੀਂ, ਐਸੇ ਅਨੇਕਾਂ ਸਿੱਖਾਂ ਦਾ ਜ਼ਿਕਰ ਅਸੀਂ ਕਰ ਸਕਦੇ ਹਾਂ। ਭਾਈ ਮੰਝ ਜੀ, ਬਾਬਾ ਬਚਿੱਤਰ ਸਿੰਘ ਜੀ, ਬਾਬਾ ਬਿਧੀ ਚੰਦ ਜੀ, ਭਾਈ ਲਹਿਣਾ ਗੁਰੂ ਅੰਗਦ ਹੋ ਗਏ, ਭਾਈ ਜੇਠਾ ਗੁਰੂ ਰਾਮਦਾਸ ਰੂਪ ਹੋਏ। ਇਹ ਰਾਮ ਕਸਵੱਟੀ ਸੋ ਸਖੈ ਜੋ ਮਰ ਜੀਵਾ ਹੋਏ। ਪਹਿਲੀ ਪਾਵਨ ਪੰਕਤੀ ਵਿੱਚ ਬਾਬਾ ਕਬੀਰ ਜੀ ਕਹਿ ਰਹੇ ਨੇ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ। ਸਾਹਿਬ ਨੇ ਕਿਹਾ ਇਹ ਰਾਮ ਦੀ ਕਸਵੱਟੀ ਦੇ ਉੱਤੇ ਨਾ ਝੂਠੇ ਬੰਦੇ ਖਰੇ ਨਹੀਂ ਉਤਰਦੇ, ਝੂਠੇ ਬੰਦੇ ਖਰੇ ਨਹੀਂ ਜੇ ਉਤਰਦੇ। ਸੱਚ ਹੈ, ਸਾਡੇ ਜੀਵਨ ਵਿੱਚ ਸੁੱਖ ਆਉਂਦਾ ਆ ਨਾ, ਅਸੀਂ ਗੁਰਦੁਆਰੇ ਆਉਣਾ ਭੁੱਲ ਜਾਂਦੇ ਹਾਂ, ਜਦੋਂ ਸਾਡੇ ਜੀਵਨ ਵਿੱਚ ਸੁੱਖ ਆਉਂਦਾ, ਅਸੀਂ ਗੁਰੂ ਦੇ ਦਰ ਤੇ ਸਿਜਦਾ ਕਰਨਾ ਭੁੱਲ ਜਾਂਦੇ ਹਾਂ, ਤੇ ਜਦੋਂ ਸਾਡੇ ਜੀਵਨ 'ਚ ਦੁੱਖ ਆਉਂਦਾ, ਕਈ ਵਾਰ ਉਹ ਦੁੱਖ ਵੀ ਗੁਰੂ ਦੇ ਦਰ ਤੇ ਜੇ ਆਉਂਦੇ ਆ ਨਾ, ਗੁਰੂ ਦੇ ਅੱਗੇ ਅਰਦਾਸ ਨਹੀਂ ਜੇ ਹੁੰਦੀ, ਗੁਰੂ ਨੂੰ ਕਈ ਵਾਰ ਅਸੀਂ ਉਲਾਮੇ ਦਿੰਦੇ ਹਾਂ। ਸੁੱਖ ਤੇ ਦੁੱਖ ਇਹ ਦੋਨੋਂ ਕਿਤੇ ਨਾ ਕਿਤੇ ਜਾ ਕੇ ਸਾਨੂੰ ਗੁਰੂ ਤੋਂ ਬਾਗੀ ਕਰਦੇ ਨੇ। ਗੁਰੂ ਕੀ ਪਾਵਨ ਬਾਣੀ ਦੇ ਬਚਨ ਭਗਤ ਕਬੀਰ ਜੀ ਨੇ ਜ਼ਿਕਰ ਕੀਤਾ ਜੀ। ਉਹਨਾਂ ਕਿਹਾ ਮੈਨੂੰ ਨਾ ਸੁੱਖ ਚਾਹੀਦਾ, ਉਹਨਾਂ ਕਿਹਾ ਮੈਨੂੰ ਨਹੀਂ ਸੁੱਖ ਚਾਹੀਦਾ, ਕਿਉਂਕਿ ਜਿਹੜਾ ਸੁੱਖ ਮੇਰੇ ਜੀਵਨ 'ਚ ਅੱਜ ਆ ਰਿਹਾ, ਇਹਨੇ ਬਦਲ ਕੇ ਇੱਕ ਨਾ ਇੱਕ ਦਿਨ ਦੁੱਖ ਵਿੱਚ ਤਬਦੀਲ ਹੋਣਾ ਹੀ ਹੋਣਾ ਆ। ਮੈਨੂੰ ਨਹੀਂ ਉਹ ਸੁੱਖ ਚਾਹੀਦਾ ਜਿਹੜਾ ਸੁੱਖ ਇੱਕ ਦਿਨ ਦੁੱਖ ਦਾ ਰੂਪ ਬਣੇ। ਤੇ ਪਾਵਨ ਬਾਣੀ ਵੀ ਇਹ ਜ਼ਿਕਰ ਕਰਦੀ ਹੈ ਜੀ। ਸਾਹਿਬ ਨੇ ਕਿਹਾ ਮੰਗਦਾ ਕੋਈ ਥੋੜ੍ਹੀ ਹੈ ਇੱਥੇ ਆ ਕੇ ਦੁੱਖ, ਸਾਰੇ ਸੁੱਖ ਮੰਗਦੇ ਨੇ, ਪਰ ਫਿਰ ਵੀ ਦੁੱਖ ਜੀਵਨ ਚ ਆਉਂਦੇ ਨੇ। ਦੁੱਖ ਮੰਗਦਾ ਕੋਈ ਨਹੀਂ ਹੈ, ਦੁੱਖ ਜੀਵਨ ਚ ਆਉਂਦਾ। ਉਹ ਬੰਦਿਆ ਇਹਦੇ ਤੋਂ ਹੀ ਸਮਝ ਲੈ, ਜਿਹੜੇ ਤੇਰੇ ਜੀਵਨ ਚ ਅੱਜ ਵਧੀਕ ਸੁੱਖ ਨੇ, ਇਹ ਸੁੱਖ ਇੱਕ ਨਾ ਇੱਕ ਦਿਨ ਦੁੱਖ ਵਿੱਚ ਤਬਦੀਲ ਹੋਣਗੇ ਹੀ ਹੋਣਗੇ। ਸਾਹਿਬ ਜਿਹੜੀ ਜ਼ਿਕਰ ਜਿਹੜਾ ਸ਼ਬਦ ਪਾਵਨ ਉਪਦੇਸ਼ ਕਰ ਰਹੇ ਨੇ ਨਾ, ਕਬੀਰ ਕਸਉਟੀ ਰਾਮ ਕੀ ਝੂਠਾ ਟਿਕੈ ਨਾ ਕੋਈ। ਹੁਣ ਝੂਠਾ ਉਹਦੇ ਵਿੱਚ ਬਾਬਾ ਭਾਈ ਦੁਨੀ ਚੰਦ ਆਇਆ, ਉਹਦੇ ਵਿੱਚ ਦੁਨੀ ਚੰਦ ਦਾ ਜ਼ਿਕਰ ਆਇਆ, ਝੂਠਾ ਸੀ ਖਰਾ ਨਹੀਂ ਜੇ ਉਤਰਿਆ, ਝੂਠਾ ਸੀ ਖਰਾ ਨਹੀਂ ਜੇ ਉਤਰਿਆ। ਤੇ ਇੱਦਾਂ ਦੇ ਵਧੀਕ ਨੇ ਜੋ ਅੱਜ ਇਹ ਜਿਹਾ ਪ੍ਰੈਜ਼ੈਂਟ ਇਨ ਪ੍ਰੈਜ਼ੈਂਟ ਵਿੱਚ ਜਿਹੜਾ ਚੱਲ ਰਿਹਾ ਸਮਾਂ, ਚੱਲ ਰਿਹਾ ਵਕਤ ਹੈ, ਅੱਜ ਦੇ ਸਮੇਂ ਵਿੱਚ ਵੀ ਗੁਰੂ ਤੋਂ ਬਾਗੀ ਹੋ ਕੇ ਗੁਰੂ ਦੀ ਪਰਖ ਦੇ ਉੱਤੇ ਖਰੇ ਨਹੀਂ ਜੀ ਉਤਰਦੇ। ਉਹਨਾਂ ਵਿੱਚੋਂ ਕਿੰਨਿਆਂ ਕੁ ਦਾ ਜ਼ਿਕਰ ਕਰੀਏ। ਸੱਚ ਹੈ, ਇੱਕ ਹੈ ਅੰਮ੍ਰਿਤ ਛਕ ਲੈਣਾ, ਇੱਕ ਹੈ ਅੰਮ੍ਰਿਤਮਈ ਬਾਣੀ ਦੀ ਗੱਲ ਨੂੰ ਸੱਤ ਕਰਕੇ ਮੰਨ ਲੈਣਾ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਜ਼ਰੂਰੀ ਨਹੀਂ ਹੈ ਵੀ ਪੰਜ ਕਕਾਰੀ ਵਰਦੀ ਨੂੰ ਪਾ ਕਰਕੇ ਅੰਮ੍ਰਿਤਧਾਰੀ ਬਣ ਕਰਕੇ ਹੀ ਜਿਹੜਾ ਹੈ ਤੂੰ ਨੇਕ ਦਿਲੀ ਇਨਸਾਨ ਬਣ ਸਕਦਾ ਹੈ, ਚੰਗੇ ਕਰਮ ਕਰ ਸਕਦਾ ਆ। ਸਾਹਿਬ ਨੇ ਕਿਹਾ ਇਹ ਸਿਰਫ ਤੇ ਸਿਰਫ ਤੇਰੇ ਕੋਲ ਧਾਰਮਿਕ ਚਿੰਨ੍ਹ ਆ ਚੁੱਕੇ ਨੇ, ਪਰ ਇਹਨਾਂ ਧਾਰਮਿਕ ਚਿੰਨ੍ਹਾਂ ਨੂੰ ਜਿਹੜਾ ਐਕਸਪਲੇਨ, ਇਹਦੀ ਪਰਿਭਾਸ਼ਾ ਜਿਹੜੀ ਹੈ, ਇਹਨਾਂ ਦੀ ਵਿਚਾਰਧਾਰਾ ਜਿਹੜੀ ਹੈ, ਉਹ ਵਿਚਾਰਧਾਰਾ ਉਦਣ ਹੀ ਤੇਰੇ ਜੀਵਨ 'ਚ ਆਵੇਗੀ ਜਿੱਦਣ ਗੁਰ ਕੀ ਮੱਤ ਤੂੰ ਲੈ ਆਲੇ, ਜਿੱਦਣ ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸਾਕਾਰ ਕਮਾਏ ਜੀਓ। ਸਾਹਿਬ ਨੇ ਕਿਹਾ ਇਹਨਾਂ ਦੀ ਵਿਚਾਰਧਾਰਾ ਜੀਵਨ 'ਚ ਉਦਣ ਹੀ ਆਵੇਗੀ ਜਿੱਦਣ ਗੁਰੂ ਦੀ ਵਿਚਾਰ, ਗੁਰੂ ਦੀ ਮੱਤ ਤੇਰੇ ਜੀਵਨ ਵਿੱਚ ਹੋਵੇਗੀ। ਇੱਕ ਹੈ ਅੰਮ੍ਰਿਤ ਪਾਨ ਕਰਨਾ, ਅੰਮ੍ਰਿਤ ਛਕ ਲੈਣਾ, ਖੰਡੇ ਦੀ ਪਾਹੁਲ ਛਕ ਲੈਣੀ। ਉਹਦੇ ਤੋਂ ਬਾਅਦ ਦਾ ਸਫ਼ਰ ਇਹ ਹੈ, ਜਿਹੜੀ ਗੱਲ ਗੁਰੂ ਕਹਿੰਦਾ ਹੈ ਉਹਨੂੰ ਸੱਤ ਕਰਕੇ ਮੰਨ ਲੈ। ਸੱਚ ਇੱਥੇ ਬਹੁਤ ਦੇਖੇ ਜਾ ਸਕਦੇ ਨੇ, ਅੰਮ੍ਰਿਤ ਧਾਰੀ ਵੀ ਨੇ, ਉਹਨਾਂ ਦੇ ਕੜੇ ਹੱਥਾਂ ਵਿੱਚ ਨੇ ਤੇ ਦੂਜੇ ਗੁੱਟਾਂ ਦੇ ਉੱਤੇ ਉਹਨਾਂ ਦੇ ਕਾਲੇ ਧਾਗੇ ਵੀ ਬੰਨੇ ਦੇਖੇ ਜਾ ਸਕਦੇ ਹੈ। ਕਾਰਨ ਕੀ ਹੈ? ਭਰੋਸਾ, ਵਿਸ਼ਵਾਸ ਨਹੀਂ ਅਜੇ ਬਣਿਆ। ਤੇ ਗੁਰਦੇਵ ਨੇ ਕਿਹਾ, ਜਿਨ੍ਹਾਂ ਦਾ ਪਰਮੇਸ਼ਰ ਇੱਕ ਦੇ ਉੱਤੇ, ਜਿਨ੍ਹਾਂ ਦਾ ਗੁਰੂ ਦੇ ਉੱਤੇ, ਗੁਰੂ ਦੀ ਦਿੱਤੀ ਦਾਤ ਅੰਮ੍ਰਿਤ ਦੇ ਉੱਤੇ ਜਿਨ੍ਹਾਂ ਦਾ ਭਰੋਸਾ ਬਣ ਗਿਆ, ਵੱਜ ਗਿਆ, ਗੁਰਦੇਵ ਨੇ ਕਿਹਾ ਆਪਣੇ ਸਰੀਰ ਦੇ ਉੱਪਰ ਇੱਦਾਂ ਦੇ ਧਾਗੇ ਤਬੀਤ ਗੁੱਟਾਂ ਦੇ ਉੱਤੇ ਜਿਹੜੇ ਹੈ ਉਹ ਕਦੇ ਨਹੀਂ ਜੇ ਬਣਦੇ। ਕਿਉਂ? ਵਿਸ਼ਵਾਸ ਗੁਰੂ ਦੇ ਉੱਤੇ ਹੈ, ਭਰੋਸਾ ਗੁਰੂ ਦੇ ਉੱਤੇ ਹੈ। ਉਹ ਇਹ ਗਾਉਂਦੇ ਨੇ, ਮੈਂ ਤਾਨ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਅੱਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਧ ਹੀ ਪਾਸ। ਇਹ ਕੌਣ ਨੇ? ਇਹ ਉਹ ਨੇ ਜਿਨ੍ਹਾਂ ਨੇ ਗੁਰੂ ਦੇ ਉੱਤੇ ਵਿਸ਼ਵਾਸ ਕੀਤਾ, ਗੁਰੂ ਦੇ ਉੱਤੇ ਭਰੋਸਾ ਕੀਤਾ। ਤੇ ਸੱਚ ਹੈ, ਇੱਕ ਨਹੀਂ ਅਨੇਕਾਂ ਐਸੇ ਜੀਵਨ ਨੇ। ਸੱਚ ਹੈ, ਸੰਸਾਰ ਡਰਾਉਂਦਾ ਹੈ, ਸੰਸਾਰ ਰੋਕਦਾ ਹੈ, ਕਈ ਵਾਰ ਗੁਰੂ ਦੇ ਦੱਸੇ ਮਾਰਗ ਤੇ ਤੁਰਨ ਤੋਂ ਰੋਕਦਾ ਆ, ਬੜੇ ਰੋਕਣ ਵਾਲੇ ਨੇ। ਦੇਖੋ, ਗੁਰੂ ਦੇ ਦਰ ਤੇ ਆਉਣਾ, ਇੱਕ ਸੱਜਣ ਜਿਹਨੇ ਅੰਮ੍ਰਿਤ ਪਾਨ ਕਰ ਲਿਆ, ਉਹਦਾ ਭਾਵਾਂ ਪਿਛਲਾ ਜੀਵਨ ਬੜਾ ਭੈੜਾ ਸੀ, ਅੱਤ ਦਾ ਗਲੀਚ ਸੀ, ਅੱਤ ਦੇ ਮੈਲੇ ਕਰਮ ਸਨ ਉਹਦੇ, ਤੇ ਮਾੜਾ ਬੋਲਦਾ ਵੀ ਸੀ, ਮਾੜਾ ਖਾਂਦਾ ਵੀ ਸੀ, ਮਾੜਾ ਪਹਿਨਦਾ ਵੀ ਸੀ। ਪਰ ਇੱਕ ਦਿਨ ਉਹ ਆਇਆ ਜਿੱਦਣ ਗੁਰੂ ਨਾਨਕ ਦੇ ਘਰ ਦੀ ਸਿੱਖੀ ਨੂੰ ਕਬੂਲ ਕੀਤਾ, ਅੰਮ੍ਰਿਤਧਾਰੀ ਬਣ ਕੇ ਗੁਰੂ ਦੇ ਦਰ ਤੇ ਜਦੋਂ ਆਉਂਦਾ ਚੱਲ ਕੇ, ਕਈ ਵਾਰ ਇੱਕ ਨਹੀਂ ਕਈਆਂ ਦੇ ਬੋਲ ਇਹ ਹੁੰਦੇ ਨੇ ਵੀ ਹੁਣ ਤੱਕ ਇਹ ਮਾੜੇ ਕਰਮ ਕਰਦਾ ਰਿਹਾ ਤੇ ਅੱਜ ਇਹ ਅੰਮ੍ਰਿਤ ਪਾਨ ਕਰਕੇ ਵੱਡਾ ਸਿੱਖ ਬਣ ਕੇ ਦਿਖਾ ਰਿਹਾ ਆ। ਇੱਦਾਂ ਦੇ ਇੱਕ ਮੁਹਾਵਰਾ ਜਿਹਾ ਵੀ ਬੋਲਦੇ ਆ, ਤੰਜ ਜਿਹਾ ਵੀ ਕੱਸਦੇ ਨੇ। ਉਹ ਤੰਜ ਕਿਹੜਾ? ਵੀ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇੱਦਾਂ ਦੇ ਬੋਲ ਵੀ ਬੋਲੇ ਜਾਂਦੇ ਨੇ, ਜਿਹੜੇ ਬੋਲ ਕਦੇ ਭਾਈ ਮਰਦਾਨੇ ਤੇ ਗੁਰੂ ਨਾਨਕ ਸਾਹਿਬ ਨੂੰ ਵੀ ਬੋਲੇ ਗਏ। ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ। ਤੇ ਸੱਚ ਹੈ, ਇੱਥੇ ਅੰਮ੍ਰਿਤ ਛਕ ਕੇ ਜੇ ਗੁਰੂ ਨਾਨਕ ਦੇ ਦਰ ਦੀ ਕੋਈ ਸੇਵਾ ਕਰਨ ਲੱਗੇ ਤੇ ਇੱਥੇ ਰੋਕਣ ਵਾਲੇ ਵੀ ਬਹੁਤ ਨੇ, ਤੇ ਸੱਚ ਹੈ ਇੱਥੇ ਤੋਰਨ ਵਾਲੇ ਵੀ ਬਹੁਤ ਨੇ, ਐਪਰੀਸ਼ੀਏਟ ਕਰਨ ਵਾਲੇ ਵੀ ਬਹੁਤ ਨੇ, ਇੱਥੇ ਉਹ ਵੀ ਬਹੁਤ ਨੇ ਜਿਹੜੇ ਭਲਾ ਵੀ ਕਹਿੰਦੇ ਨੇ, ਚੰਗਾ ਵੀ ਕਹਿੰਦੇ ਨੇ। ਪਰ ਮੈਂ ਮਾਫੀ ਮੰਗ ਕੇ ਬੇਨਤੀ ਕਰਾਂ, ਇੱਥੇ ਚੰਗਾ ਘੱਟ ਤੇ ਮਾੜਾ ਕਹਿਣ ਵਾਲੇ ਬਹੁਤੇ ਨੇ। ਗੁਰਦੇਵ ਨੇ ਕਿਹਾ, ਸੱਚ ਹੈ, ਸੰਸਾਰ ਦੇ ਅੰਦਰ ਸੱਚ ਦੇ ਮਾਰਗ ਦੇ ਉੱਤੇ ਤੁਰਨਾ ਹੋਰ ਗੱਲ ਹੈ, ਪਰ ਦਿਖਾਉਣਾ ਕੁਝ ਹੋਰ ਗੱਲ ਹੈ। ਇੱਕ ਹੈ ਧਰਮੀ ਭੇਖ ਪਹਿਨ ਲੈਣਾ, ਪਹਿਰਾਵਾ ਪਹਿਨ ਲੈਣਾ, ਤੇ ਇੱਕ ਹੈ ਧਰਮ ਨੂੰ ਆਪਣੇ ਜੀਵਨ ਵਿੱਚ ਕਬੂਲ ਕਰ ਲੈਣਾ। ਸਾਹਿਬ ਨੇ ਕਿਹਾ ਸੀ ਨਾ, ਗੱਜ ਸਾਢੇ ਤੈ ਤੇ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨਾ ਜਪਮਾਲੀਆਂ ਲੋਟੇ ਹੱਥ ਨਿਵੱਗ, ਓਏ ਹਰ ਕੇ ਸੰਤ ਨਾ ਆਖੀਏ ਬਾਨਾਰਸ ਕੇ ਠੱਗ। ਜੇ ਇਹ ਗੱਲ ਗੁਰਦੇਵ ਨੇ ਕਹੀ ਹੈ ਤਾਂ ਸੱਚ ਹੈ, ਸਾਹਮਣੇ ਵਾਲਾ ਪਹਿਰਾਵਾ ਧਰਮੀ ਪਹਿਨ ਕੇ ਬੈਠਾ ਹੋਇਆ, ਪਰ ਧਰਮ ਉਹਦੇ ਜੀਵਨ ਵਿੱਚ ਨਹੀਂ। ਭੱਟ ਕੀਰਤ ਜੀ ਨੇ ਆ ਕੇ ਗੁਰੂ ਰਾਮਦਾਸ ਦੇ ਘਰ ਇਹ ਬੇਨਤੀ ਕੀਤੀ ਸੀ ਵੀ ਇਹ ਪਾਤਸ਼ਾਹ ਬੜਿਆਂ ਕੋਲੇ ਗਏ, ਧਰਮੀ ਗੱਲਾਂ ਕਰਦੇ ਸਨ, ਪਰ ਜਦੋਂ ਉਹਨਾਂ ਦੇ ਕੋਲ ਚੰਦ ਕੁ ਦਿਨ ਰਹਿ ਕੇ ਦੇਖਿਆ, ਧਰਮੀ ਗੱਲਾਂ ਹੀ ਪੱਲੇ।